ਪਰ ਦਾਤਿਆ ਤੈਨੂੰ ਇਸ ਸੁਖਮਣੀ ਬਦਲੇ ਤੱਤੀ ਤਵੀ ਤੇ ਬਹਿਣਾ ਪਿਆ, ਤੱਤੀ ਤਵੀ ਤੇ। ਪਰ ਫਿਰ ਵੀ ਤੂੰ ਦਾਤਾ ਕਿੰਨਾ ਸ਼ਾਂਤ ਹੈ, ਕਿੰਨਾ ਤੇਰੇ 'ਚ ਧੀਰਜ ਹੈ, ਕਿੰਨਾ ਤੇਰੇ 'ਚ ਟਿਕਾਓ ਹੈ ਤੇ ਕਿੰਨੀ ਅਪਣੱਤ ਦੀ ਬਿਰਤੀ ਹੈ। ਨਾ ਤੂੰ ਅੱਗ ਦੇ ਵਿੱਚ ਬਾਲਣ ਪਾਉਣ ਵਾਲੇ ਨੂੰ ਸ਼ਰਾਪ ਦਿੱਤਾ, ਨਾ ਤੂੰ ਤੱਤੀ ਰੇਤ ਪਾਉਣ ਵਾਲੇ ਨੂੰ ਸ਼ਰਾਪ ਦਿੱਤਾ, ਨਾ ਤੱਤੀ ਤਵੀ ਤੇ ਬਿਠਾਉਣ ਵਾਲੇ ਨੂੰ ਸ਼ਰਾਪ ਦਿੱਤਾ। ਮਾਲਕਾ, ਸਾਰੇ ਹੀ ਤੱਤੇ ਨੇ। ਰੇਤ ਪਾਉਣ ਵਾਲਾ ਵੀ ਗਰਮ ਸੁਭਾਅ ਦੇ ਵਿੱਚ ਬੈਠਾ, ਕਹਿੰਦਾ ਮਾਰ ਕੇ ਸਾਹ ਲੈਣਾ ਇਹਨੂੰ। ਅੱਗ ਡਾਹੁਣ ਵਾਲਾ ਵੀ ਕਹਿੰਦਾ ਮੈਂ ਸਾੜ ਦੇਵਾਂਗਾ, ਤੇ ਜਿਹੜਾ ਚੰਦੂ ਕੋਲ ਖੜਾ ਉਹ ਕਹਿੰਦਾ ਕੱਖ ਨਹੀਂ ਰਹਿਣ ਦੇਵਾਂਗਾ। ਦਾਤਿਆ, ਧਰਤੀ ਵੀ ਤੱਤੀ ਹੈ, ਰੁੱਤ ਮਹੀਨਾ ਵੀ ਤੱਤਾ ਹੈ, ਆ ਆਸੇ ਪਾਸੇ ਖੜੇ ਵੀ ਤੱਤੇ ਨੇ, ਪਰ ਦਾਤਿਆ ਤੇਰੀ ਰਹਿਮਤ ਹੈ, ਤੇਰੀ ਬਖਸ਼ਿਸ਼ ਕਿ ਤੂੰ ਹੀ ਠੰਡਾ, ਕਲ ਤਾਤੀ ਠੰਡਾ ਹਰ ਨਾਉ। ਤੂੰ ਕਿੰਨਾ ਤੇਰੇ ਚ ਧੀਰਜ ਹੈ, ਕਿੰਨਾ ਸਬਰ ਹੈ, ਕਿੰਨਾ ਟਿਕਾਓ ਹੈ। ਇੱਥੇ ਮੈਂ ਪੰਜ ਪੌੜੀਆਂ ਪੜ੍ਹਦਾ ਵਾਂ ਤੇ ਕੋਈ ਦੋ ਆਵਾਜ਼ਾਂ ਮਾਰੇ ਤੇ ਮੈਂ ਉੱਚੀ ਬੋਲਦਾ, ਤੁਹਾਨੂੰ ਸੁਣਦਾ ਨਹੀਂ ਮੈਂ ਪਾਠ ਕਰੀ ਜਾਂਦਾ। ਕਮਾਲ ਦੀ ਗੱਲ ਹੈ, ਕਿਹੜਾ ਟਿਕਾਓ, ਕਿਹੜਾ ਧੀਰਜ। ਧੀਰਜ ਸਿੱਖਣਾ ਤੇ ਗੁਰੂ ਅਰਜਨ ਸਾਹਿਬ ਪਾਤਸ਼ਾਹ ਜੀ ਤੋਂ ਸਿੱਖ ਗਏ। ਕਿਸੇ ਨੂੰ ਵੀ ਮਾੜਾ ਬੋਲ ਨਹੀਂ ਬੋਲਿਆ, ਉਹ ਗੁਰਦਿੱਤੇ ਭੜਭੂੰਜੇ ਤੇਰਾ ਆਹ ਹੋ ਜਾਵੇ, ਨਹੀਂ। ਕਿਉਂ? ਤੇਰਾ ਕੀਆ ਮੀਠਾ ਲਾਗੇ। ਮਾਲਕਾ ਤੇਰਾ ਭਾਣਾ ਸੀ, ਉਦਾਂ ਵੀ ਤਾਂ ਭਾਂਡਾ ਫੁੱਟ ਹੀ ਜਾਣਾ ਨਾ, ਉਦਾਂ ਵੀ ਤਾਂ ਸਰੀਰ ਤੈਅ ਹੋ ਨਾਸ਼ ਹੋ ਹੀ ਜਾਣਾ। ਠੀਕ ਹੈ, ਇਹਨਾਂ ਨੇ ਕਰ ਦਿੱਤਾ, ਫਿਰ ਕਿੱਡੀ ਕੋਈ ਗੱਲ ਹੈ। ਕੱਪੜਾ ਤਾਂ ਉਦਾਂ ਵੀ ਫਟ ਹੀ ਜਾਣਾ ਹੈ, ਜੇ ਅੱਜ ਕਿਸੇ ਨੇ ਫਾੜ ਦਿੱਤਾ ਫਿਰ ਕਿੱਡੀ ਕੋਈ ਗੱਲ ਹੈ। ਹੇ ਮੇਰੇ ਮਾਲਕ ਜੀ, ਤੂੰ ਕਿਰਪਾ ਕੀਤੀ ਹੈ, ਤੱਤੀ ਵਾਓ ਨਾ ਲੱਗਈ। ਹੁਣ ਜੇ ਤੱਤੀ ਵਾਓ ਦਾ ਅਰਥ ਇਹ ਨਹੀਂ ਹੈ ਕਿ ਕੱਲ੍ਹ ਨੂੰ ਕੋਈ ਕਵੇ ਤੁਹਾਡਾ ਗੁਰੂ ਕਹਿੰਦਾ ਤੱਤੀ ਵਾ ਨਹੀਂ ਲੱਗਦੀ, ਤੁਸੀਂ ਏਸੀ ਕਿਉਂ ਲਾ ਕੇ ਬੈਠੇ ਹੋ। ਤੱਤੀ ਵਾਓ ਦਾ ਅਰਥ ਹੈ ਉਹ ਤੁਹਾਡੇ ਅੰਦਰ ਸੋਚ ਕਦੀ ਵੀ ਪੈਦਾ ਨਹੀਂ ਹੋਵੇਗੀ ਜਿਹੜੀ ਸੋਚ ਤੁਹਾਨੂੰ ਤੁਹਾਡੇ ਗੁਰੂ ਅਤੇ ਰੱਬ ਤੋਂ ਦੂਰ ਕਰ ਦੇਵੇ, ਜਿਹਨੂੰ ਬਾਬਾ ਨਾਨਕ ਜੀ ਨੇ ਕੂੜ ਦੀ ਪਾਲ ਕਹਿ ਦਿੱਤਾ ਕਿ ਹੈ ਅੰਦਰ ਹੀ ਰੱਬ, ਆਤਮਾ ਤੇ ਪ੍ਰਮਾਤਮਾ ਹੈ ਅੰਦਰ ਹੀ। ਏਕਾ ਸੇਜ ਵਿਚੀ ਧਨ ਕੰਤਾ, ਧਨ ਸੂਤੀ ਪੈਰ ਸਜ ਜਾ ਕੰਤਾ, ਪੀਓ ਮਧੁਰੋ ਧਨ ਮਤਵੰਤਾ, ਧਨ ਜਾਗੇ ਜਿ ਪਿਰ ਬੁਲੰਤਾ। ਹੈ ਅੰਦਰ ਹੀ ਆਤਮਾ ਤੇ ਪ੍ਰਮਾਤਮਾ, ਪਰ ਵਿੱਚ ਇੱਕ ਛੋਟੀ ਜਿਹੀ ਦੀਵਾਰ ਪੈ ਗਈ, ਛੋਟੀ ਜਿਹੀ, ਛੋਟੀ ਜਿਹੀ। ਤੇ ਮੈਂ ਪਿਛਲੇ ਦਿਨ ਵੀ ਬੇਨਤੀ ਕੀਤੀ, ਕੰਧ ਤਾਂ ਕੰਧ ਹੀ ਹੁੰਦੀ ਹੈ। ਜਿੰਨਾ ਚਿਰ ਘਰ ਦੇ ਵਿੱਚ ਨਹੀਂ ਵੱਜਦੀ ਨਾ, ਇੱਕ ਘਰ ਹੈ ਇੱਕ, ਤੇ ਉਹ ਘਰ ਵੀ ਬਾਪੂ ਦੇ ਨਾਂ ਤੇ ਬੋਲਦਾ ਹੁੰਦਾ ਵੀ ਫਲਾਨਾ ਸਿਉਂ ਦਾ ਘਰ ਹੈ। ਪਰ ਅੱਜ ਉਸੇ ਘਰ ਵਿੱਚ ਔਲਾਦ ਦੇ ਬਖੇੜੇ ਕਰਕੇ ਇੱਕ ਕੰਧ ਵੱਜ ਗਈ, ਇੱਕ ਕੰਧ। ਘਰ ਉਹੀ ਹੈ, ਕਮਰੇ ਵੀ ਉਹੀ ਨੇ, ਵਿਹੜਾ ਵੀ ਉਹੀ ਹੈ, ਸਭ ਕੁਝ ਉਹੀ ਹੈ, ਮਾਫ ਕਰਨਾ ਪਰਿਵਾਰ ਦੇ ਜੀ ਵੀ ਉਹੀ ਨੇ, ਉਹ ਵੀ ਕੋਈ ਬਾਹਰੋਂ ਨਹੀਂ ਆਇਆ, ਪਰ ਇੱਕ ਕੰਧ ਵੱਜ ਗਈ, ਇੱਕ ਕੰਧ ਨੇ ਦੋ ਘਰਾਂ ਦਾ ਨਾਮ ਦੇ ਦਿੱਤਾ, ਆ ਵੱਡੇ ਦਾ, ਆ ਛੋਟੇ ਦਾ। ਜਦ ਤੱਕ ਕੰਧ ਨਹੀਂ ਵੱਜੀ ਸੀ ਲੋਕ ਕਹਿੰਦੇ ਫਲਾਨਾ ਸਿਉਂ ਦਾ ਘਰ ਹੈ, ਅੱਜ ਕੰਧ ਵੱਜ ਗਈ ਹੈ, ਅੱਜ ਕਹਿੰਦੇ ਉਹਦੇ ਵੱਡੇ ਪੁੱਤਰ ਦਾ ਘਰ ਹੈ, ਛੋਟੇ ਪੁੱਤਰ ਦਾ ਘਰ ਹੈ। ਅੱਜ ਕੰਧ ਵੱਜਣ ਕਰਕੇ ਘਰ ਦੋ ਪੁੱਤਰਾਂ ਦੇ ਨਾਂ ਬੋਲਣ ਲੱਗ ਗਿਆ ਤੇ ਮਾਲਕ ਦਾ ਨਾਮ ਹੀ ਗਾਇਬ ਹੋ ਗਿਆ।
ਅੱਜ ਜੇ ਭੈਣ ਵੀ ਆਉਂਦੀ ਹੈ ਤੇ ਪੁੱਛਦੀ ਆ, ਵੱਡੇ ਕੋਲੇ ਜਾਵਾਂ ਜਾਂ ਛੋਟੇ ਕੋਲੇ ਜਾਵਾਂ। ਇੱਕ ਕੰਧ ਵੱਜੀ ਘਰ ਵਿੱਚ ਤੇ ਫਿਰ ਵੱਡਾ ਭਰਾ ਛੋਟੇ ਭਰਾ ਦੇ ਜਵਾਕਾਂ ਨੂੰ ਨਹੀਂ ਵੇਖ ਸਕਦਾ, ਹੈ ਉਸੇ ਘਰ ਵਿੱਚ ਹੀ, ਤੇ ਛੋਟਾ ਭਰਾ ਵੱਡੇ ਆਪਦੇ ਭਤੀਜਿਆਂ ਨੂੰ ਨਹੀਂ ਦੇਖ ਸਕਦਾ। ਭਾਗਾਂ ਵਾਲਿਓ, ਜੇ ਘਰ ਵਿੱਚ ਇੱਕ ਛੋਟੀ ਜਿਹੀ ਕੰਧ ਵੱਜ ਜਾਵੇ, ਇੱਕ ਘਰ ਦੇ ਦੋ ਹਿੱਸੇ ਕਰ ਦਿੰਦੀ ਹੈ। ਪਰਿਵਾਰ ਦੇ ਵਿੱਚ ਰਹਿੰਦੇ ਹੋਏ ਮੈਂਬਰਾਂ ਨੂੰ ਵੀ ਦਰਸ਼ਨ ਨਹੀਂ ਦੇਣ ਦਿੰਦੀ। ਤੇ ਜਿਹੜੀਆਂ ਸਾਡੇ ਅੰਦਰ ਕੰਧਾਂ ਵੱਜ ਗਈਆਂ, ਇਹਨਾਂ ਨੇ ਤਾਂ ਪਤਾ ਨਹੀਂ ਕਿੱਥੋਂ ਕਿੱਥੋਂ ਤੱਕ ਬਖੇੜੇ ਖੜੇ ਕਰ ਦਿੱਤੇ।
ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਵਿੱਚ ਬੈਠੀ ਸਮੂਹ ਸਾਧ ਸੰਗਤ ਜੀ, ਗੁਰ ਫਤਿਹ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਹਾਰਾਜ ਦੀ ਅਪਾਰ ਕਿਰਪਾ ਸਦਕਾ ਅੱਜ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅਖੰਡ ਪਾਠ ਦੇ ਭੋਗ ਪਏ ਨੇ। ਸਮੁੱਚੀ ਸਾਧ ਸੰਗਤ ਨੂੰ ਬੰਦੀ ਛੋੜ ਦਿਵਸ ਦੀ।